ਦੇਖੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਾਣੀ ਇੱਕ ਵਡਮੁੱਲੀ ਦਾਤ ਕਵਿਤਾ ਹੈ ਜੀ ਪੰਜਾਬੀ ਦੀ। ਪਾਣੀ ਉੱਪਰ, ਜੋ ਪਾਣੀ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਪਾਣੀ ਕਨੀਓ ਆਪਣਾ ਬਿਲਕੁਲ ਵੀ ਨਹੀਂ ਸਰਦਾ, ਆਪਣਾ ਜੀਵਨ ਹੀ ਐਗਜ਼ਿਸਟ ਨਹੀਂ ਕਰਦਾ ਅਗਰ ਆਪਾਂ ਪਾਣੀ ਨਹੀਂ ਹੋਊਗਾ, ਕਿਉਂਕਿ ਪੀਣ ਲਈ ਆਪਾਂ ਨੂੰ ਰੋਜ਼ ਦੀ ਵਰਤੋਂ ਦੇ ਵਿੱਚ ਪਾਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਅਤੇ ਇਹ ਕਵਿਤਾ ਜੀ ਲਿਖੀ ਹੋਈ ਹੈ ਜੀ ਆਤਮਾ ਸਿੰਘ ਚਿੱਠੀ ਜੀ ਨੇ। ਬਹੁਤ ਸੋਹਣੀ ਕਵਿਤਾ ਆ ਜੀ, ਮੈਨੂੰ ਤਾਂ ਪਰਸਨਲੀ ਬਹੁਤ ਜ਼ਿਆਦਾ ਪਸੰਦ ਆ। ਮੈਂ ਹੁਣ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਸਾਰਿਆਂ ਨਾਲ। ਜਾਣ ਪਹਿਚਾਣ। ਕੁਦਰਤ ਨੇ ਮਨੁੱਖ ਨੂੰ ਕਈ ਦਾਤਾਂ ਬਖਸ਼ੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਹੈ ਪਾਣੀ ਦੀ ਦਾਤ। ਅਤੇ ਪਾਣੀ ਇੱਕ ਅਮੁੱਲ ਦਾਤ ਹੈ। ਪਾਣੀ ਦੀ ਬਦੌਲਤ ਹੀ ਸਾਰੇ ਜੀਵ ਜੰਤੂ ਅਤੇ ਮਨੁੱਖ ਇਸ ਧਰਤੀ 'ਤੇ ਵਿਚਰ ਰਹੇ ਹਨ। ਜੇ ਪਾਣੀ ਨਹੀਂ ਤਾਂ ਸਾਡਾ ਜੀਵਨ ਵੀ ਨਹੀਂ, ਜੋ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਅਸੀਂ ਪਾਣੀ ਦੀ ਸੰਭਾਲ ਕਰੀਏ। ਸਾਨੂੰ ਸਾਰਿਆਂ ਨੂੰ ਹੀ ਚਾਹੀਦਾ ਵੀ ਪਾਣੀ ਦੀ ਆਪਾਂ ਦੁਰਵਰਤੋਂ ਨਾ ਕੀਤੀ ਜਾਵੇ। ਜਿੰਨੇ ਘੱਟ ਤੋਂ ਘੱਟ ਪਾਣੀ ਦੇ ਵਿੱਚ ਆਪਣਾ ਸਰਦਾ ਜਾਂ ਆਪਾਂ ਐਡਜਸਟ ਕਰ ਸਕਦੇ ਹਾਂ, ਆਪਾਂ ਵੱਧ ਤੋਂ ਵੱਧ ਸਾਰਿਆਂ ਨੂੰ ਪਾਣੀ ਦੀ ਬੱਚਤ ਕਰਨੀ ਚਾਹੀਦੀ ਹੈ। ਸਾਰੇ ਹੀ ਬੱਚਿਆਂ ਲਈ ਔਰ ਸਾਰੇ ਹੀ ਜੋ ਪਾਣੀ ਦੀ ਵਰਤੋਂ ਕਰਦੇ ਨੇ, ਜੋ ਮਤਲਬ ਸਮਝਦਾਰ ਨੇ, ਸਾਰਿਆਂ ਲਈ ਮੈਂ ਇਹ ਆਪਣੀ ਕਵਿਤਾ ਉਹਨਾਂ ਨਾਲ ਸਾਰਿਆਂ ਨਾਲ ਸ਼ੇਅਰ ਕਰਦੀ ਹਾਂ। ਅਤੇ ਨਾਲ ਹੀ ਕਵਿਤਾ ਨੂੰ ਸ਼ੇਅਰ ਕਰਨ ਦੇ ਨਾਲ ਨਾਲ ਹੀ ਸਭ ਤੋਂ ਵੱਡੀ ਇੱਕ ਇਹ ਵੀ ਬੇਨਤੀ ਹੈ ਵੀ ਪਾਣੀ ਦੀ ਆਪਾਂ ਨੇ ਸਾਰਿਆਂ ਨਾਲ ਬੱਚਤ ਹੀ ਕਰਨੀ ਆ। ਪਾਣੀ ਇੱਕ ਵਡਮੁੱਲੀ ਦਾਤ, ਵਰਤੀ ਜਾਂਦੀ ਦਿਨ ਤੇ ਰਾਤ, ਸਾਰਿਆਂ ਲਈ ਵਰਦਾਨ ਹੈ ਪਾਣੀ, ਬਨਸਪਤੀ ਦੀ ਜਾਨ ਹੈ ਪਾਣੀ। ਪਾਣੀ ਸੰਕਟ ਵੱਧਦਾ ਜਾਵੇ, ਸਭ ਨੂੰ ਚਿੰਤਾ ਇਹੀ ਖਾਵੇ, ਸਾਡੀ ਇੱਕ ਬੇਨਤੀ ਲੋਕੋ, ਦੁਰਵਰਤੋਂ ਪਾਣੀ ਦੀ ਰੋਕੋ। ਇੱਕ ਬੂੰਦ ਨਾ ਵਿਅਰਥ ਗਵਾਓ, ਜਲ ਸੰਕਟ ਤੋਂ ਦੇਸ਼ ਬਚਾਓ। ਪਾਣੀ ਨਾਲ ਹੀ ਜੀਵਨ ਸਾਡਾ, ਪਾਣੀ ਦਾ ਹੈ ਫਾਇਦਾ ਡਾਢਾ। ਡਾਢਾ ਜੀ ਬਹੁਤ ਦੇਸੀ ਮਤਲਬ ਆਪਣਾ ਵ ਸ਼ਬਦ ਆ। ਡਾਢੇ ਦਾ ਮਤਲਬ ਹੁੰਦਾ ਬਹੁਤ ਜ਼ਿਆਦਾ। ਇਸ ਬਿਨਾਂ ਨਾ ਹੋਵੇ ਗੁਜ਼ਾਰਾ, ਇਹ ਤਾਂ ਸਾਡੀ ਜੀਵਨ ਧਾਰਾ। ਪਾਣੀ ਬਿਨਾਂ ਨਾ ਉੱਕਾ ਸਰਦਾ, ਇਸ ਦੀ ਬੱਚਤ ਕੋਈ ਨਾ ਕਰਦਾ। ਉੱਕਾ ਆ ਜੀ ਮਤਲਬ ਪਾਣੀ ਬਿਨਾਂ ਉੱਕਾ ਨਾ ਸਰਦਾ। ਉੱਕਾ ਮਤਲਬ ਵੀ ਬਿਲਕੁਲ ਵੀ ਨਹੀਂ ਸਰਦਾ ਆਪਾਂ ਨੂੰ ਪਾਣੀ ਕਨੀਓ। ਇਹ ਉੱਕਾ ਜੋ ਮਤਲਬ ਬਹੁਤ ਠੇਠ ਪੰਜਾਬੀ ਦੇ ਸ਼ਬਦ ਨੇ।
ਕੁਦਰਤ ਦੀ ਜਾਨ, ਕੁਦਰਤ ਦੀ ਇਹ ਦਾਤ ਅਮੁੱਲੀ, ਕਦੇ ਨਾ ਟੂਟੀ ਰੱਖੋ ਖੁੱਲ੍ਹੀ। ਕੰਮ ਕਰਾਂ 'ਚ ਘਰਾਂ 'ਚ ਆਵੇ ਪਾਣੀ, ਸਭ ਦੀ ਜਾਨ ਬਚਾਏ ਪਾਣੀ। ਪਾਣੀ ਸਭ ਦਾ ਜੀਵਨ ਦਾਤਾ, ਧਰਤੀ ਸਾਡੀ ਦੂਜੀ ਮਾਤਾ। ਇਹ ਗੱਲ ਰੱਖੋ ਸਦਾ ਹੀ ਯਾਦ, ਨਾ ਕਰੋ ਪਾਣੀ ਬਰਬਾਦ। ਰੋਜ਼ ਪੀਣ ਦੀ ਆਦਤ ਪਾਈਏ, ਰੋਗ ਤੋਂ ਆਪਣਾ ਆਪ ਬਚਾਈਏ। ਸਮਝੋ ਇਸ ਨੂੰ ਦੁੱਧ ਸਮਾਨ, ਪਚ ਵੀ ਜਾਂਦਾ ਬੜਾ ਆਸਾਨ। ਪਚ ਮਤਲਬ ਡਾਈਜੈਸਟ ਹੋ ਜਾਂਦਾ ਜੀ। ਪਾਣੀ ਹੋਰ ਸਾਰੀਆਂ ਚੀਜ਼ਾਂ ਨਾਲੋਂ ਜ਼ਿਆਦਾ ਜਲਦੀ ਡਾਈਜੈਸਟ ਹੋ ਜਾਂਦਾ ਆ। ਚਾਵਲ, ਰੋਟੀ, ਸਬਜ਼ੀ, ਦਾਲ, ਆਟਾ ਗੁੰਨੀਏ ਪਾਣੀ ਨਾਲ। ਬੂੰਦ ਬੂੰਦ ਬਚਾਉਣੀ ਪੈ ਗਈ, ਰੋਕ ਇਸ 'ਤੇ ਲਾਉਣੀ ਪੈ ਗਈ। ਦੇਖੋ ਜੀ, ਬਹੁਤ ਹੀ ਸੋਹਣੀ ਆ ਕਵਿਤਾ ਆ। ਮੈਨੂੰ ਤਾਂ ਬਹੁਤ ਪਰਸਨਲੀ ਬਹੁਤ ਪਸੰਦ ਆਈ ਆ। ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਸੋਹਣੀ ਲੱਗੂਗੀ ਇਹ ਕਵਿਤਾ, ਇਸ ਲਈ ਮੈਂ ਸਪੈਸ਼ਲੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਦੇਖੋ ਜੀ, ਸਾਰਿਆਂ ਨੂੰ ਹੀ ਬੁੱਕਸ ਜ਼ਰੂਰ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ। ਬੁੱਕਸ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ। ਬਨਸਪਤੀ ਦੀ ਜਾਨ ਹੈ ਪਾਣੀ। ਬਨਸਪਤੀ ਆਪਣਾ ਵਾਤਾਵਰਨ ਹੈ ਜੀ, ਜੋ ਆਪਣੀ ਕੁਦਰਤ ਹੈ ਜੀ, ਸਾਰੇ ਜਿਹਦੇ ਵਿੱਚ ਜੀਵ ਜੰਤੂ ਆਪਾਂ ਸਾਰੇ ਹੀ ਮਤਲਬ ਰਹਿੰਦੇ ਹਾਂ। ਆਪਣਾ ਇਨਵਾਇਰਮੈਂਟ ਹੈ ਜੀ। ਵਰਦਾਨ ਹੈ ਪਾਣੀ। ਵਰਦਾਨ ਮਤਲਬ ਇੱਕ ਦਾਤ ਹੈ ਜੀ, ਕੁਦਰਤ ਦਾ ਗਿਫਟ ਹੈ ਜੀ ਆਪਾਂ ਨੂੰ। ਵਡਮੁੱਲੀ ਵਡਮੁੱਲੀ ਦੇਖੋ ਜੀ, ਪਾਣੀ ਇੱਕ ਵਡਮੁੱਲੀ ਦਾਤ ਆ, ਜਿਸਦਾ ਕੋਈ ਵੀ ਕੀਮਤ ਨਹੀਂ ਹੈਗੀ। ਆਪਾਂ ਨੂੰ ਕੁਦਰਤ ਨੇ ਹੀ ਦਿੱਤੀ ਹੋਈ ਆ ਉਹ। ਪਾਣੀ ਦੇ ਆਪਾਂ ਬਣਾ ਨਹੀਂ ਸਕਦੇ, ਕੁਦਰਤ ਨੇ ਹੀ ਆਪਾਂ ਨੂੰ ਬਖਸ਼ਿਆ ਹੋਇਆ ਆ। ਦੇਖੋ ਜੀ, ਤੁਹਾਡੇ ਨਾਲ ਸਾਰਿਆਂ ਲਈ ਬਹੁਤ ਹੀ ਸੋਹਣੀ ਕਵਿਤਾ ਤੁਹਾਨੂੰ ਖਾ ਹੋ ਸਕਦਾ ਤੁਹਾਨੂੰ ਵੀ ਸਾਰਿਆਂ ਨੂੰ ਪਸੰਦ ਆਈ ਹੋਊਗੀ। ਪਲੀਜ਼ ਮੈਨੂੰ ਜ਼ਰੂਰ ਦੱਸਿਓ। ਧੰਨਵਾਦ ਜੀ।